ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਵਾਂਗਾ ਜੋ ਕਿ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਹੋ ਸਕੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਨਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ 'ਚ ਘਰਾਂ ਵਿੱਚ ਵਰਤੀ ਜਾਂਦੀ ਸੀ। ਲਓ ਜੀ, ਇਹ ਆ ਉਹ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਘਰਾਂ ਵਿੱਚ ਵਰਤੀ ਜਾਂਦੀ ਸੀ। ਇਹਨੂੰ ਤੱਕੜੀ ਕਹਿੰਦੇ ਨੇ। ਪੁਰਾਣੇ ਵੇਲਿਆਂ ਵਿੱਚ ਹਰੇਕ ਘਰ ਵਿੱਚ ਇਹੋ ਜਿਹੀਆਂ ਤੱਕੜੀਆਂ ਹੁੰਦੀਆਂ ਸੀ ਜਿਨ੍ਹਾਂ ਨਾਲ ਅਨਾਜ ਵਗੈਰਾ ਤੇ ਹੋਰ ਸਮਾਨ ਤੋਲਿਆ ਜਾਂਦਾ ਸੀ, ਜੋਖਿਆ ਜਾਂਦਾ ਸੀ। ਸੋ ਇਹ ਤੱਕੜੀ ਹਰੇਕ ਘਰ ਦਾ ਸ਼ਿੰਗਾਰ ਹੁੰਦੀਆਂ ਸੀ। ਇਹ ਲੋਹੇ ਤੇ ਲੱਕੜ ਦੇ ਦੇ ਨਾਲ ਬਣੀਆਂ ਹੁੰਦੀਆਂ ਸੀ। ਇਹਨੂੰ ਆਹ ਦੋ ਪੱਲੜੇ ਹੁੰਦੇ ਸੀ, ਇੱਕ ਵਿੱਚ ਵੱਟੇ ਰੱਖ ਲਏ ਜਾਂਦੇ ਸੀ ਜੋ ਕਿ ਸੇਰਾਂ ਵਿੱਚ ਹੁੰਦੇ ਸੀ। ਉਸ ਤੋਂ ਬਾਅਦ ਕਿੱਲੋਆਂ ਵਿੱਚ ਵੱਟੇ ਆਉਣ ਲੱਗ ਪਏ ਤੇ ਫਿਰ ਉਹਨਾਂ ਨਾਲ ਸਮਾਨ ਨੂੰ ਤੋਲਿਆ ਜਾਂਦਾ ਸੀ। ਤੇ ਦੂਜੇ ਪੱਲੜੇ ਵਿੱਚ ਜਿਹੜਾ ਵੀ ਕੋਈ ਸਮਾਨ ਤੋਲਣਾ ਹੁੰਦਾ ਉਹ ਰੱਖ ਲਿਆ ਜਾਂਦਾ ਸੀ। ਤੇ ਸੋ ਇਸ ਤਰ੍ਹਾਂ ਪੁਰਾਣੇ ਵੇਲਿਆਂ ਵਿੱਚ ਇਹਨਾਂ ਤੱਕੜੀਆਂ ਨਾਲ ਹੀ ਤੋਲਿਆ ਜਾਂਦਾ ਸੀ। ਤੇ ਉੱਪਰ ਇਹ ਫੜਨ ਨੂੰ ਇੱਕ ਕੱਪੜੇ ਦੀ ਬਣਾ ਕੇ ਲੱਗੀ ਹੁੰਦੀ ਸੀ, ਇਹ ਤੋਂ ਫੜ ਲਿਆ ਜਾਂਦਾ ਸੀ ਇਹਨੂੰ। ਤੇ ਆਹ ਤਿੰਨ ਤਿੰਨ ਸੰਗਲੀਆਂ ਲੱਗੀਆਂ ਹੁੰਦੀਆਂ ਸੀ ਜੋ ਪੱਲੜੇ ਨਾਲ ਜੁੜੀਆਂ ਹੁੰਦੀਆਂ ਸੀ। ਸੋ ਉਦੋਂ ਹੱਥ ਨਾਲ ਹੀ ਤੋਲਿਆ ਜਾਂਦਾ ਸੀ। ਅੱਜ ਕੱਲ੍ਹ ਵਾਂਗ ਕੰਪਿਊਟਰ ਵਗੈਰਾ ਨਹੀਂ ਤੀ ਹੁੰਦੇ, ਕੰਪਿਊਟਰ ਕੰਡੇ ਵਗੈਰਾ ਨਹੀਂ ਤੀ ਹੁੰਦੇ, ਜਿਨ੍ਹਾਂ ਨਾਲ ਕਿ ਤੋਲਿਆ ਜਾਂਦਾ ਸੀ। ਅੱਜ ਕੱਲ੍ਹ ਕਈ ਪ੍ਰਕਾਰ ਦੀਆਂ ਤੱਕੜੀਆਂ ਆ ਗਈਆਂ ਨੇ, ਜਿਨ੍ਹਾਂ ਨਾਲ ਅਨਾਜ ਵਗੈਰਾ ਜਾਂ ਹੋਰ ਚੀਜ਼ਾਂ ਤੋਲੀਆਂ ਜਾਂਦੀਆਂ ਨੇ, ਪਰੰਤੂ ਪੁਰਾਣੇ ਜ਼ਮਾਨੇ ਵਿੱਚ ਇਹਨਾਂ ਤੱਕੜੀਆਂ ਨਾਲ ਹੀ ਤੋਲਿਆ ਜਾਂਦਾ ਸੀ। ਸੋ ਅੱਜ ਕੱਲ੍ਹ ਕੰਪਿਊਟਰ ਕੰਡੇ ਆ ਗਏ ਨੇ, ਜਿਨ੍ਹਾਂ ਨਾਲ ਤੋਲਿਆ ਜਾਂਦਾ ਹੈ। ਇਹ ਤੱਕੜੀਆਂ ਹਰੇਕ ਘਰ ਵਿੱਚ ਮੌਜੂਦ ਹੁੰਦੀਆਂ ਸੀ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ, ਹਰੇਕ ਘਰ ਦੇ ਵਿੱਚ ਇਹ ਤੱਕੜੀਆਂ ਮੌਜੂਦ ਹੁੰਦੀਆਂ ਸੀ। ਅਤੇ ਇੱਕ ਸੇਰ ਵਾਲੇ ਵੱਟੇ ਹੁੰਦੇ ਸੀ, ਉਹ ਵੀ ਤੱਕੜੀਆਂ ਦੇ ਨਾਲ ਹੀ ਮੌਜੂਦ ਹੁੰਦੇ ਸੀ। ਉਹ ਸੇਰਾਂ ਵਾਲੇ ਵੱਟੇ ਮੈਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਵਿੱਚ ਦਿਖਾ ਚੁੱਕਿਆ ਹਾਂ। ਪਿਛਲੀਆਂ ਵੀਡੀਓ ਨੂੰ ਕੱਢ ਕੇ ਦੇਖ ਲੈਣਾ ਵੀ ਸੇਰਾਂ ਵਾਲੇ ਵੱਟੇ ਕਿਹੋ ਜਿਹੇ ਹੁੰਦੇ ਸੀ। ਸੋ ਅੱਜ ਮੈਂ ਤੁਹਾਨੂੰ ਇਹ ਤੱਕੜੀ ਬਾਰੇ ਜਾਣਕਾਰੀ ਦੇਣੀ ਸੀ। ਸੋ ਅੱਜ ਲਈ ਇੰਨਾ ਹੀ। ਆਉਣ ਵਾਲੇ ਵਲੌਗ ਵਿੱਚ ਕੋਈ ਹੋਰ ਪੁਰਾਣੀ ਚੀਜ਼ ਤੁਹਾਨੂੰ ਦਿਖਾਵਾਂਗਾ, ਜੋ ਕਿ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਆਉਣ ਵਾਲੇ ਵਲੌਗਾਂ ਨੂੰ ਵੀ ਦੇਖਦੇ ਰਹਿਣਾ। ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਲਾਇਕ ਸ਼ੇਅਰ ਜ਼ਰੂਰ ਕਰਨਾ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਸੋ ਕਿਸੇ ਦਿਨ ਹੋਰ ਕੋਈ ਵੀਡੀਓ ਲੈ ਕੇ, ਜਿਹਦੇ ਵਿੱਚ ਮੈਂ ਤੁਹਾਨੂੰ ਪੁਰਾਣੀ ਚੀਜ਼ ਦਿਖਾਵਾਂਗਾ, ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।